ਸਵਾਗਤ ਹੈ ਦਰਸ਼ਕੋ, ਤੁਸੀਂ ਇਸ ਵਕਤ Real Fact News ਦੀ ਲਾਈਵ ਦੇ ਨਾਲ ਜੁੜ ਚੁੱਕੇ ਹੋ। ਅਹਿਮ ਜਾਣਕਾਰੀ ਅ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੇਰੇ ਨਾਲ ਇਸ ਵਕਤ ਪਿੰਡ ਧੂਰਕੋਟ ਰਣਸੀਂਹ, ਥਾਣਾ ਨਿਹਾਲ ਸਿੰਘ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦਾ ਪਿੰਡ ਧੂਰਕੋਟ ਰਣਸੀਂਹ, ਜਿਹੜਾ ਕਿ ਹਮੇਸ਼ਾ ਜਾਣਿਆ ਜਾਂਦਾ ਹੈ। ਇੱਥੋਂ ਦੇ ਨੌਜਵਾਨ ਜਿਹੜੇ ਅ, ਕੋਈ ਵੀ ਜਦੋਂ ਵੀ ਕਿਤੇ ਕੋਈ ਵਿਪਤਾ ਦੀ ਘੜੀ ਹੁੰਦੀ ਹੈ, ਭਾਵੇਂ ਉਹ ਕਿਸਾਨ ਧਰਨੇ ਹੋਣ ਤੇ ਭਾਵੇਂ ਜਿਵੇਂ ਹੁਣ ਹੜ੍ਹ ਦੀ ਸਥਿਤੀ ਹੈ ਔਰ ਪੰਜਾਬ ਦੇ ਨੌਂ ਜ਼ਿਲ੍ਹੇ ਆ ਜਿਹੜੇ ਬਿਲਕੁਲ ਪਾਣੀ ਨੇ ਐਡੀ ਬੁਰੀ ਤਰ੍ਹਾਂ ਮਾਰ ਕੀਤੀ ਹੈ ਵੀ ਫਸਲਾਂ, ਘਰ, ਪਸ਼ੂ ਸਭ ਕੁਝ ਰੁੜ ਗਿਆ, ਪਰ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਹੀ ਪੰਜਾਬ ਦੇ ਨਾਲ ਖੜਿਆ ਹੈ। ਕੋਈ ਹੋਰ ਸਟੇਟ ਨੇ ਆ ਕੇ ਹਾਅ ਦਾ ਨਾਰਾ ਨਹੀਂ ਮਾਰਿਆ, ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਹੈ। ਔਰ ਹੁਣ ਅਸੀਂ ਅਹ, ਜਿਹੜੇ ਇਹ ਜਾ ਰਹੇ ਸੀ ਨੌਜਵਾਨ ਪਿੰਡ ਧੂਰਕੋਟ ਰਣਸੀਂਹ ਤੋਂ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਭੇਜ ਸਿੰਘ ਜੀ, ਬਾਈ ਜੀ, ਅਹ, ਇੱਕ ਤਾਂ ਜਾਣਕਾਰੀ ਇਹ ਦਿਓ, ਕੀ ਕੀ ਲੈ ਕੇ ਜਾ ਰਹੇ ਹੋ ਤੇ ਕਿਹੜੇ ਇਲਾਕੇ 'ਚ ਲੈ ਕੇ ਜਾ ਰਹੇ ਹੋ?
ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਤਾਂ ਪ੍ਰਦੀਪ ਬਾਈ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਆ ਮੀਡੀਆ ਰਾਹੀਂ ਦਿਖਾ ਰਹੇ ਹੋ। ਇਹ ਵੀ ਦਿਖਾਉਣ ਨਾਲ ਲੋਕਾਂ ਦਾ ਉਤਸ਼ਾਹ ਵੱਧਦਾ ਵੀ ਯਾਰ ਜੇ ਉਹ ਗਏ ਤਾਂ ਆਪਾਂ ਵੀ ਜਾਈਏ, ਹਨਾ, ਵੀ ਪਿੱਛੇ ਨਾ ਰਹੀਏ, ਜਾਂ ਪਤਾ ਲੱਗਦਾ ਵੀ ਕਿਹੜੇ ਇਲਾਕੇ 'ਚ ਜਾਣਾ।
ਬਿਲਕੁਲ। ਬਿਲਕੁਲ, ਬਿਲਕੁਲ, ਜੀ ਜੀ
ਜਿਹੜੀ ਗੱਲ ਹੈਗੀ, ਤੁਸੀਂ ਪੁੱਛਿਆ ਵੀ ਇਲਾਕੇ ਦਾ, ਵੀਰੇ ਅਸੀਂ ਪਹਿਲਾਂ ਗੱਡੀ ਲੈ ਕੇ ਜਾਂਦੇ ਆ, ਫਿਰ ਅਸੀਂ ਉੱਥੇ ਪਤਾ ਕਰਦੇ ਹਾਂ, ਉੱਥੋਂ ਦੇ ਪਿੰਡ ਦੇ ਨੰਬਰ ਲੈ ਕੇ ਆਉਂਦੇ ਆ, ਫਿਰ ਉਹਨਾਂ ਨੂੰ ਫੋਨ ਕਰਦੇ ਆ ਵੀ ਕਿੱਦੇ ਲੋੜ ਆ।
ਹੂੰ। ਹੂੰ। ਹੂੰ।
ਕਹਿ ਦਿੰਦੇ ਆ ਨਾ ਲੋਕ ਵੀ ਸੇਵਾ ਬਹੁਤ ਜਾਈ ਜਾਂਦੀ ਆ, ਪਰ ਅਸੀਂ ਉਹਨੂੰ ਨੈਗੇਟਿਵ ਨਹੀਂ ਦਿਖਾਉਣਾ ਚਾਹੁੰਦੇ, ਕਿਉਂਕਿ ਇੱਕ ਪਰਿਵਾਰ ਜੇ ਧੱਕੇ ਨਾਲ ਲੈ ਰਿਹਾ, ਉਹਨਾਂ ਦੂਜਿਆਂ ਦਾ ਅਰਗ ਨਾ ਮਾਰਿਆ ਜਾਵੇ, ਵੀ ਜਿਹੜੇ ਵਿਚਾਰੇ ਦੂਜੇ ਡੁੱਬੇ ਖੜੇ ਉਹਨਾਂ ਤੱਕ।
ਹੂੰ। ਹੂੰ। ਜੀ, ਜੀ। ਹੂੰ।
ਇਹ ਜਿਹੜੇ ਇੱਕ ਟਰੈਕਟਰ ਫੋਰ ਵੀਲ ਲੈ ਕੇ ਚੱਲੇ, ਪਾਣੀ ਦੇ ਵਿੱਚ ਵਾੜਦੇ ਆ ਅਸੀਂ।
ਹੂੰ।
ਕਈ ਵਾਰੀ ਬੰਨ ਦੇ ਉੱਤੇ ਕੋਈ ਰਾਸ਼ਨ ਲਾ ਕੇ ਮੁੜ ਆਉਂਦਾ, ਅੰਦਰ ਪਹੁੰਚਦਾ ਨਹੀਂਗਾ।
ਸਹੀ, ਕਈ ਪਿੰਡਾਂ ਤੱਕ ਇਹ ਆਈਆਂ ਵੀਡੀਓ ਵੀ ਸ- ਮਤਲਬ ਰਾਸ਼ਨ ਬਹੁਤ ਆ ਰਿਹਾ ਹੈ, ਪਰ ਜਿਹੜੇ ਵੰਡਣ ਦੇ ਵਿੱਚ ਇਹ ਹੋ ਜਾਂਦੀ ਹੈ, ਕੁਝ ਏਰੀਏ ਦੇ ਵਿੱਚ ਤਾਂ ਜ਼ਿਆਦਾ ਆ ਗਿਆ ਰਾਸ਼ਨ, ਕੁਝ ਏਰੀਆ ਤੱਕ ਜਿਹੜੀ ਪਹੁੰਚ ਨਹੀਂ ਹੋ ਸਕੀ।
ਪ੍ਰਦੀਪ, ਇਹ ਗੱਲ ਆ ਵੀਰੇ, ਅੱਗੇ ਤੁਸੀਂ ਇੱਕ ਵੀਡੀਓ ਦੇਖੀ ਆ ਮੁੰਡੇ ਦੀ, ਨੌਜਵਾਨ ਦੀ, ਟਰੈਕਟਰ ਤੇ ਖੜ ਕੇ ਬੋਲ ਰਿਹਾ ਵੀ ਅਸੀਂ, ਗਾਲ ਵੀ ਆਈ ਆ ਵਿੱਚ ਉਹਦੇ, ਹੁਣ ਆਪਾਂ ਕੱਢਣਾ ਨਹੀਂ ਚਾਹੁੰਦੇ।
ਹਾਂ।
ਉਹਨੇ ਇਹੀ ਗੱਲ ਕਹੀ ਆ ਵੀ ਅਸੀਂ ਰਾਸ਼ਨ ਲੈ ਕੇ ਨਹੀਂ ਆਉਂਦੇ। ਉਹਨੂੰ ਰਾਸ਼ਨ ਨੂੰ ਕਿਹਾ ਹੀ ਕਿਹਨੇ ਸੀਗਾ?
ਹਾਂ।
ਇਹ ਤਾਂ ਤੇਰੀ ਸੇਵਾ ਆ ਬਾਈ, ਤੇਰੀ ਸੇਵਾ ਲੈ ਕੇ ਜਾਣੀ ਤੇਰਾ ਮਾਣ ਆ, ਨਹੀਂ ਲੈ ਕੇ ਜਾਣਾ ਤੇਰੀ- ਹਾਂ, ਭਾਵਨਾ ਸਾਡੇ ਪਿੰਡ 'ਚ ਪਹਿਲਾਂ ਤੋਂ ਹੀ ਹੈਗਾ।
ਬਿਲਕੁਲ। ਇਹ ਤੁਹਾਡੀ ਭਾਵਨਾ ਹੈ।
ਨਾਲੇ ਇਹ ਲੋਕਾਂ ਦਾ ਵੀਰੇ, ਇਹ 'ਚ ਨੇ- ਮੇਰਾ ਤੇਰਾ ਤੇ ਹੈ ਹੀ ਨਹੀਂ ਕੁਛ ਵੀ। ਇਹ ਤਾਂ ਪੰਜਾਹ ਪੰਜਾਹ, ਸੌ ਸੌ ਰੁਪਈਏ, ਦਸ ਦਸ ਰੁਪਈਏ ਇਕੱਠੇ ਕਰਕੇ ਤੇ ਲੈ ਕੇ ਚੱਲੇ ਆ। ਅੱਜ ਅਸੀਂ ਲੈ ਕੇ ਚੱਲੇ ਤੂੜੀ, ਅਚਾਰ ਤੇ ਫੀਡ।
ਹੂੰ
ਐਟ ਏ ਟਾਈਮ ਲੋੜ ਪੈ ਰਹੀ ਹੈ ਪਸ਼ੂਆਂ ਦੀ।
ਪਸ਼ੂਆਂ ਦੀ, ਬਿਲਕੁਲ।
ਬੰਦਾ ਫੇਰ ਵੀ ਸਾਰ ਲੂ, ਬੰਦਾ ਗੁਆਂਢੀ ਦੇ ਜਾ ਵੜੂ, ਗੁਆਂਢੀ ਨੂੰ ਤਾਂ ਕਿਸੇ ਰਿਸ਼ਤੇਦਾਰ ਤੋਂ ਮੰਗ ਲੂ, ਪਸ਼ੂ ਕੀ ਤੋਂ ਮੰਗੂਗਾ?
ਬਿਲਕੁਲ।
ਪਸ਼ੂ ਨੂੰ ਤਾਂ ਪਾਉਣੇ ਪੈਣਗੇ ਪੱਠੇ। ਬਾਕੀ ਪ੍ਰਦੀਪ ਵੀਰੇ, ਇਹ ਗੱਲ, ਉਹਨਾਂ ਕੋਲੇ ਤੂੜੀਆਂ ਹੈਗੀਆਂ ਵੀ, ਤੁਹਾਨੂੰ ਮੈਂ ਵੀਡੀਓ ਵੀ ਦਿਖਾ ਸਕਦਾ, ਤੂੜੀਆਂ ਉਹਨਾਂ ਕੋਲ ਹੈਗੀਆਂ ਪਰ ਉਹ ਖਰਾਬ ਹੋ ਗਈਆਂ, ਉਹ ਪਾਉਣ ਦੇ ਯੋਗ ਨਹੀਂ ਰਹੀਆਂ।
ਖਰਾਬ। ਖਰਾਬ ਹੋ ਬਿਲਕੁਲ ਬਿਲਕੁਲ।
ਇਹ ਹੁਣ ਅਸੀਂ ਲੈ ਜਾਂਗੇ ਟਰਾਲਾ, ਮੀਂਹ ਤਾਂ ਤੁਹਾਨੂੰ ਪਤਾ ਹਟ ਨਹੀਂ ਰਿਹਾ, ਕਿੰਨੇ ਕੁ ਵਿਚਾਰੇ ਢਾਕ ਲੈਣਗੇ ਉਹ, ਫਿਰ ਕਿਤੇ ਨਾ ਕਿਤੇ ਉਹ ਵੀ ਖਰਾਬ ਹੋ ਹੀ ਜਾਂਦੇ।
ਹਾਂ।
ਹਾਂਜੀ।
ਸੋ ਅਹ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਖਾਸ ਕਰ ਪਸ਼ੂਆਂ ਲਈ ਚਾਰਾ। ਹੁਣ ਜਿਹੜੇ ਆਉਣ ਵਾਲੇ ਦਿਨ ਹੈ, ਇਸ ਤੋਂ ਬਾਅਦ ਜਦੋਂ ਪਾਣੀ ਦਾ ਲੈਵਲ ਘਟੂਗਾ, ਉਸ ਵੇਲੇ ਜਿਹੜੀਆਂ ਜ਼ਮੀਨਾਂ ਹੈ ਉਹਨਾਂ ਦੀਆਂ, ਕਿਉਂਕਿ ਤੁਸੀਂ ਦੇਖ ਕੇ ਆਏ ਹੋਵੋਗੇ, ਕਿਉਂਕਿ ਜਿੱਥੇ ਜਿੱਥੇ ਪਾਣੀ ਘਟ ਰਿਹਾ ਉੱਥੇ ਜਿਹੜਾ ਰੇਤਾ ਉਹ ਅੱਠ ਅੱਠ ਦਸ ਦਸ ਫੁੱਟ ਰੇਤਾ ਚੜ ਗਿਆ। ਉਹ ਵੀ ਇੱਕ ਵੱਡੀ ਸਮੱਸਿਆ ਜਿਹੜੀ ਪੰਜਾਬ ਲਈ ਆਉਣ ਵਾਲੇ ਦਿਨਾਂ 'ਚ ਖੜੀ ਹੋਣੀ ਹੈ।
ਤੁਸੀਂ ਯਕੀਨ ਮੰਨਿਓ, ਜਿਹੜੇ ਯੂਥ ਨੂੰ ਕਹਿੰਦੇ ਸੀ ਨਾ ਨਸ਼ੇ ਤੇ ਲੱਗ ਗਏ ਆ, ਇਹ ਤਾਂ ਯੂਥ ਦਾ ਇੰਨਾ ਉਤਸ਼ਾਹ, ਸਾਡੇ ਪਿੰਡ ਚੋਂ ਗੁੱਸੇ ਹੋਈ ਜਾਂਦੇ ਆ ਲੋਕ, ਮੇਰਾ ਟਰੈਕਟਰ ਨਹੀਂ ਲੈ ਕੇ ਜਾਂਦੇ, ਮੈਨੂੰ ਕਿੱਦਾਂ ਸੇਵਾ ਦਿਓਗੇ?
ਹੂੰ।
ਇੱਕ ਨੂੰ ਤਾਂ ਮੈਂ ਮੁੰਡੇ ਨੂੰ ਫੋਨ ਕਰਿਆ ਵੀ ਤੈਨੂੰ ਪੱਧਰ ਵੇਲੇ ਲੈ ਕੇ ਜਾਣਾ ਸੀ ਵੀ ਬਾਈ, ਪਰ ਉਹ ਮੇਰੇ ਨਾਲ ਹੀ ਬਾਰ-ਬਾਰ ਲੜੀਦਾ, ਮੈਨੂੰ ਨਹੀਂ ਲੈ ਕੇ ਜਾਂਦਾ ਬਾਈ ਮੇਰੀ ਸੇਵਾ। ਸਾਡੇ ਪਿੰਡੋਂ ਹਰ ਇੱਕ ਬੰਦੇ ਦਾ ਟਰੈਕਟਰ ਜਾਊ, ਹਰ ਇੱਕ ਬੰਦਾ ਜਾਊ, ਉਹਨਾਂ ਨਾਲ ਸਾਡਾ ਵਾਅਦਾ ਜ਼ਮੀਨਾਂ ਪੱਧਰ ਕਰਨ ਤੱਕ ਵੀ ਹੈ। ਅਸੀਂ ਉਹਨਾਂ ਨੂੰ ਨਾਰ ਲਾ ਲੈਣਾ। ਹੜ੍ਹ ਸਰਕਾਰਾਂ ਵਾਸਤੇ ਹੜ੍ਹ ਆਏ ਹੋਣਗੇ, ਪਰ ਸਾਡੇ ਵਾਸਤੇ ਉਹੀ ਸਾਨੂੰ
ਜਿਹੜਾ ਜਜ਼ਬਾ, ਪੰਜਾਬ ਦਾ ਜਜ਼ਬਾ ਦੇਖ ਰਹੇ ਆ ਕਿ ਪੰਜਾਬ ਖੜ ਗਿਆ, ਕੋਈ ਸਰਕਾਰ ਵੱਲ ਨਹੀਂ ਝਾਕੇ, ਕੋਈ ਗ੍ਰਾਂਟਾਂ ਵੱਲ ਨਹੀਂ ਝਾਕੇ, ਪੰਜਾਬ ਖੜਿਆ।
ਖੜ ਗਿਆ ਜੀ।
ਹਾਲਾਂਕਿ ਸਾਡੇ ਜਿਹੜੀਆਂ ਫਿਲਮ ਇੰਡਸਟਰੀ ਚੋਂ ਵੀ ਸ਼ਖਸੀਅਤਾਂ ਜਿਨ੍ਹਾਂ ਨੇ ਜੋ ਵੀ ਕੋਈ ਪੰਜਾਬ ਲਈ ਕੋਈ ਹੈਲਪ ਲੈ ਕੇ ਆ ਰਿਹਾ, ਸਾਨੂੰ ਧੰਨਵਾਦ ਕਰਨਾ ਚਾਹੀਦਾ ਉਹਨਾਂ ਦਾ। ਔਰ ਦੂਜੇ ਪਾਸੇ ਜਿਹੜੀਆਂ ਸਰਕਾਰਾਂ, ਨਾ ਤਾਂ ਪੰਜਾਬ ਸਰਕਾਰ ਵੱਲੋਂ ਹਾਲੇ ਤੱਕ ਕੋਈ ਰਿਲੀਫ ਦਾ ਕੋਈ ਆਇਆ, ਨਾ ਹੀ ਸੈਂਟਰ ਸਰਕਾਰ ਨੇ ਜਾਂ ਕਿਸੇ ਹੋਰ ਸਟੇਟ ਦੀ ਸਰਕਾਰ ਨੇ ਹਾਂ ਦਾ ਨਾਰਾ ਮਾਰਿਆ।
ਬਿਲਕੁਲ ਬਿਲਕੁਲ। ਇੱਕ ਹਰਿਆਣੇ ਦਾ ਤੇ ਰਾਜਸਥਾਨ ਦਾ ਬਹੁਤ ਧੰਨਵਾਦ, ਉਹ ਵੀ ਬਾਈ ਨਿਕਲ ਪਿਆ, ਕਿਉਂਕਿ ਅਸੀਂ ਰੋਜ਼ ਜਾਂਦੇ ਹਾਂ ਇਸ- ਇਸ ਕੰਮ ਦੇ ਵਿੱਚ ਰੋਜ਼ ਜਾਂਦੇ ਆ, ਤਾਂ ਉਹਨਾਂ ਦੀਆਂ ਟਰਾਲੀਆਂ ਵੀ ਬਹੁਤ ਆ ਰਹੀਆਂ ਨੌਜਵਾਨਾਂ ਚ, ਉਹਨਾਂ ਦੇ ਵੀ ਬਹੁਤ ਪਰ ਸਰਕਾਰਾਂ ਵੱਲੋਂ ਉਹੀ ਗੱਲ ਆ ਗਈ ਵੀ ਉਹੀ ਨਕਾਮੀਆਂ ਪਹਿਲਾਂ ਤੋਂ ਹੀ ਜੋ ਦੇਖਦੇ ਆਉਂਦੇ ਆ ਵੀਰੇ, ਇਹਨਾਂ ਨੇ ਆਪਾਂ ਨੂੰ ਮਾਰਨਾ ਹੀ ਆ।
ਰਾਜਸਥਾਨ ਤੋਂ ਬਹੁਤ ਆ ਰਹੇ ਆ। ਪਬਲਿਕ ਲੋਕ ਤਾਂ ਆ ਰਹੇ ਆ।
ਚਲੋ ਵੋਟ ਰਾਜ ਆ ਚੱਲਦਾ, ਮੈਂ ਵੀ ਉਸ ਪਾਰਟੀ ਨੂੰ ਬਿਲੋਂਗ ਕਰਦਾ, ਪਰ ਅੱਜ ਸਾਨੂੰ ਲੋੜ ਸੀ ਸਾਡੇ ਭਰਾਵਾਂ ਦੀ ਬਾਹ ਫੜਨ ਦੀ, ਪਰ ਉਹ ਮੈਨੂੰ ਲੱਗਦਾ ਵੀ ਗਰਾਊਂਡ ਲੈਵਲ ਤੇ ਨਹੀਂ ਫੜੀ।
ਬਿਲਕੁਲ, ਮੈਂ ਇੱਕ ਵਾਰ ਫੇਰ ਦੱਸਣਾ ਚਾਹੁੰਦਾ ਕਿ ਧੂਰਕੋਟ ਰਣਸੀਂਹ ਹਮੇਸ਼ਾ ਹੀ, ਭਾਵੇਂ ਕਿਸਾਨ ਧਰਨੇ ਹੋਣ, ਭਾਵੇਂ ਕੋਈ ਵੀ ਇਲਾਕੇ 'ਚ ਕੋਈ ਸਮੱਸਿਆ ਆਉਂਦੀ ਹੈ ਉਸ ਦੇ ਵਿੱਚ, ਤੇ ਹੁਣ ਜੇ ਹੜ੍ਹ ਪੀੜਤਾਂ ਦੀ ਜਿਹੜੀ ਸੇਵਾ ਦੇ ਵਿੱਚ ਧੂਰਕੋਟ ਰਣਸੀਂਹ ਦੇ ਨੌਜਵਾਨ, ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰੇ ਇੱਕ ਵਾਰ ਝਲਕ ਜ਼ਰੂਰ ਦਿਖਾ ਦਿਓ, ਕਿਉਂਕਿ ਇਹ ਉਹ ਨੌਜਵਾਨ ਹੈ ਜਿਹੜੇ ਆਪਣੇ ਅੰਦਰ ਦਰਦ ਲੈ ਕੇ, ਸੇਵਾ ਦੀ ਭਾਵਨਾ ਲੈ ਕੇ, ਤੇ ਇਕੱਲੇ ਅੱਜ ਦੇ ਨਹੀਂ, ਜਦੋਂ ਤੋਂ ਇਹ ਸ਼ੁਰੂ ਹੋਇਆ, ਮੇਰੇ ਖਿਆਲ ਮਹੀਨਾ ਤਾਂ ਹੋਣ ਵਾਲਾ ਹੈ ਜੀ ਜਦੋਂ ਦੇ,
ਬਿਲਕੁਲ, ਮੇਰੇ ਖਿਆਲ ਨਾਲ ਵੀਹ ਇੱਕ ਦਿਨ ਤਾਂ ਸਾਨੂੰ ਵੀ ਹੋ ਗਏ ਹੋਣਗੇ ਲੱਗੇ, ਬਸ ਉਦੋਂ ਦਸ ਕੁ ਦਿਨ ਹੀ ਪਏ ਸੀ ਇਸ ਚੀਜ਼ ਨੂੰ, ਤਾਂ ਸਾਨੂੰ ਉਦੋਂ ਹੀ ਹੋ ਗਿਆ ਸੀ। ਇਹਨਾਂ ਵੀਰੇ ਸੇਵਾ ਸਟਾਰਟ ਆਏ ਹੋ ਗਈ ਪਿੰਡ 'ਚ, ਅਸੀਂ ਦੋ ਬੋਰੀਆਂ ਚਾਰ ਬੋਰੀਆਂ ਤੋਂ ਸੇਵਾ ਸਟਾਰਟ ਕੀਤੀ ਸੀ ਵੀ ਸਾਨੂੰ ਗੱਟੇ ਦੇਣ ਦਾ ਉਤਸ਼ਾਹ ਸੀ ਵੀ ਗੱਟੇ ਦੇ ਕੇ ਜੀ, ਪਰ ਉਹਦੇ 'ਚ ਅਗਲਾ ਕਹਿੰਦਾ ਮੇਰਾ ਰਾਸ਼ਨ ਵੀ ਪਾ। ਉਹ ਸੇਵਾ ਅੱਜ
ਅਸਲੀ ਉੱਥੇ ਜਾ ਕੇ ਗਰਾਊਂਡ ਲੈਵਲ ਦਾ ਪਤਾ ਲੱਗਦਾ ਵੀ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੇ ਪਿੰਡਾਂ 'ਚ ਕੀ ਚੀਜ਼ ਚਾਹੀਦੀ ਹੈ।
ਬਿਲਕੁਲ, ਮੈਂ ਪੱਤਰਕਾਰ ਵੀਰੀਆਂ ਨੂੰ, ਮੀਡੀਆ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਸਾਰੇ ਭਰਾਵਾਂ ਨੂੰ ਵੀ ਨੈਗੇਟਿਵਿਟੀ ਨਾ ਫੈਲਾਓ, ਵੀ ਤੁਸੀਂ ਦੇਖੋ ਜਾ ਕੇ ਤੁਸੀਂ ਇੱਥੋਂ ਇੱਕ ਬੰਦਾ ਕੋਈ ਫੇਸਬੁੱਕ ਤੇ ਲਾਈਵ ਪਾ ਦਿੰਦਾ, ਉਹਦਾ ਲਾਈਵ ਚੱਕ ਕੇ ਚਲਾ ਦਿੰਦੇ ਹੋ।
ਹਾਂ,
ਉਹਦੇ ਨਾਲੋਂ ਤੁਸੀਂ ਉੱਥੇ ਜਾਓ, ਜਾ ਕੇ ਇੱਕ ਵਾਰੀ ਗੇੜਾ ਕੱਢੋ, ਚਾਹੇ ਟਰਾਲੀਆਂ ਤੇ ਜਾ ਵੜੋ, ਟਰੈਕਟਰਾਂ ਤੇ, ਗੱਡੀਆਂ ਵੀ ਜਾਂਦੀਆਂ, ਉਹਨਾਂ ਨਾਲ ਵੀ ਜਾ ਸਕਦੇ।
ਹੂੰ ਬਿਲਕੁਲ। ਬਾਕੀ ਜਿਹੜੀਆਂ ਸਾਡੀਆਂ ਐਨਜੀਓਜ਼ ਹੈ, ਸੰਸਥਾਵਾਂ ਹੈ, ਗਲੋਬਲ ਸਿੱਖ ਹੋ ਗਈ, ਯੂਨਾਈਟਿਡ ਸਿੱਖਸ ਹੋ ਗਏ, ਕਈ ਇਹੋ ਜਿਹੀਆਂ ਸੰਸਥਾਵਾਂ ਹੈ ਜਿਹੜੀਆਂ ਗਰਾਊਂਡ ਲੈਵਲ ਤੇ ਕੰਮ ਕਰ ਰਹੀਆਂ। ਨੌਜਵਾਨ ਹੈ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਹੈ, ਉਹ ਉਹਨਾਂ ਦੇ ਤਾਲਮੇਲ ਦੇ ਨਾਲ ਕੰਮ ਕਰ ਰਹੇ ਹੈ। ਉਹਨਾਂ ਕੋਲ ਡਾਟਾ ਹੈਗਾ ਵੀ ਕਿਹੜੇ ਪਿੰਡਾਂ 'ਚ ਕਿੰਨਾ ਦੇ ਨੁਕਸਾਨ ਹੋਏ ਹੈ। ਸੋ ਜਿਹੜੇ ਵੀਰ ਐਨ ਆਰ ਆਈ ਭਰਾ ਕੋਈ ਵੀ ਸੇਵਾ ਕਰਨੀ ਚਾਹੁੰਦੇ ਆ ਤਾਂ ਉਹ ਸਿੱਧੀ ਇਹਨਾਂ ਐਨਜੀਓਜ਼ ਦੇ ਨਾਲ ਸੰਪਰਕ ਕਰਨ, ਕਿਉਂਕਿ ਤੁਹਾਡਾ ਜਿਹੜਾ ਦਸਵੰਧ ਹੈ ਉਹ ਸਹੀ ਲੋਕਾਂ ਤੱਕ ਪਹੁੰਚੇ। ਰਸਤੇ ਦੇ ਵਿੱਚ ਕੁਝ ਖਬਰਾਂ ਇਹ ਵੀ ਆਈਆਂ ਸੀ ਵੀ ਕੁਝ ਇਲਾਕੇ 'ਚ ਜਿੱਥੇ ਪਾਣੀ ਆਇਆ ਵੀ ਨਹੀਂ, ਉਹ ਵੀ ਜਿਹੜੇ ਰਾਸ਼ਨ ਵਿੱਚ ਲੈ ਗਏ। ਚਲੋ ਇਹ ਗੁਰੂ ਦੀ ਗੋਲਕ ਹੈ, ਇਹ ਕਰਨ ਵਾਲਾ ਜਾਣਦਾ ਜਾਂ ਪਰਮਾਤਮਾ ਜਾਣਦਾ। ਮੇਰੇ ਨਾਲ ਸੁਰਿੰਦਰ ਮਾਨ ਵੀਰ, ਯੂਟਿਊਬਰ ਵੀ ਹੈ, ਪੱਤਰਕਾਰ ਵੀ ਹੈ ਸਾਡਾ ਵੀਰ, ਇਹ ਵੀ ਬੜੀ ਮਿਹਨਤ ਕਰ ਰਿਹਾ, ਨਾਲ ਜਿੱਥੇ ਸੇਵਾ ਕਰਵਾ ਰਿਹਾ ਉੱਥੇ ਆਪਣਾ ਕੰਮ ਵੀ ਕਰ ਰਿਹਾ, ਰਿਪੋਰਟਿੰਗ ਵੀ ਕਰ ਰਿਹਾ, ਬੜੀਆਂ ਵਧੀਆ ਜਾਣਕਾਰੀ ਭਰਪੂਰ ਗੱਲਾਂ ਜਿਹੜੀਆਂ ਉੱਥੋਂ ਗਰਾਊਂਡ ਜ਼ੀਰੋ ਤੋਂ ਸਾਡੇ ਤੱਕ ਪਹੁੰਚਾਉਂਦਾ। ਸੁਰਿੰਦਰ, ਬਹੁਤ ਵਧੀਆ ਲੱਗਿਆ ਕੰਮ, ਤੁਹਾਡੀ ਮਿਹਨਤ, ਜਿੱਥੇ ਨਾਲ ਸੇਵਾ ਕਰ ਰਹੇ ਹੋ ਉੱਥੇ ਆਪਣਾ ਕੰਮ ਵੀ।
ਜੀ ਜੀ ਧੰਨਵਾਦ। ਬਿਲਕੁਲ ਬਿਲਕੁਲ। ਅਸਲ ਦੇ ਵਿੱਚ ਜਦੋਂ ਆਪਾਂ ਤੁਰੇ ਸੀ ਵੀਰ ਆਪਣੇ, ਇਹ ਲੈ ਕੇ ਇਹੀ ਗੱਲ ਤੁਰੇ ਸੀ ਵੀ ਆਪਾਂ ਦੇਖੀਏ ਜਾ ਕੇ, ਜਿਵੇਂ ਹੁਣ ਜਿਹੜਾ ਲੈ ਕੇ ਜਾ ਰਹੇ ਹਾਂ ਅਸੀਂ, ਇਹ ਘਰ ਅਸੀਂ ਨੋਟ ਕੀਤੇ ਹੋਏ ਪਸ਼ੂਆਂ ਵਾਲੇ ਜਿਨ੍ਹਾਂ ਨੂੰ ਜ਼ਰੂਰਤ ਆ।
ਹੂੰ ਹੂੰ ਜਿਹੜਾ ਤੁਹਾਨੂੰ ਪਤਾ ਹੈ ਵੀ ਹਾਂ ਇੱਥੇ ਲੋੜ ਹੈ
ਹਾਂ, ਅਸੀਂ ਪਹਿਲਾਂ ਸਪੈਸ਼ਲੀ ਇਸੇ ਕੰਮ ਨੂੰ ਗਏ ਸੀ।
ਇਹ।
ਹੁਣ ਜਿਵੇਂ ਵੀਰ ਨੇ ਸਾਰਾ ਕੁਝ ਦੱਸ ਹੀ ਦਿੱਤਾ ਵੀ ਉਸੇ ਤਰੀਕੇ ਨਾਲ ਹੀ ਜਾ ਰਹੇ ਹਾਂ ਅਸੀਂ ਗਾਂਹ ਵੀ।
ਹੂੰ
ਉੱਥੇ ਜਦੋਂ ਪਹਿਲਾਂ ਜਾਣਾ, ਨੋਟ ਕਰਨੇ ਵੀ ਕਿਹਨੂੰ ਰਾਸ਼ਨ ਦੀ ਲੋੜ ਆ, ਕਿਹਨੂੰ। ਜਿਵੇਂ ਹੁਣ ਜੇ ਗਏ ਆ, ਪਸ਼ੂਆਂ ਨੂੰ ਲੋੜ ਆ, ਪਸ਼ੂ ਕਿਸੇ ਦੇ ਦਸ ਆ, ਕਿਸੇ ਦੇ ਬਾਰਾਂ, ਉਹ ਮੰਨ ਕੇ ਚੱਲ ਪੰਦਰਾਂ ਵੀਹ ਘਰ ਅਲੱਗ ਤੋਂ ਆ।
ਹੂੰ
ਮੈਂ ਗਿਆ ਸੀ ਉਹਨਾਂ ਦੇ ਘਰੇ। ਹੁਣ ਆਪਾਂ ਕੋਈ ਇੱਕ ਅਚਾਰ ਦੀ ਗੰਢ ਦਿੰਦਾ ਜਾਂ ਪੰਡ ਦਿੰਦਾ ਹਨਾ, ਤੇ ਜਿਹੜੇ ਦਸ ਪਸ਼ੂ ਆ ਉਹਨਾਂ ਨੂੰ ਔਖਾ ਹੋ ਜਾਂਦਾ।
ਹਾਂ
ਹੁਣ ਉਸੇ ਹਿਸਾਬ ਨਾਲ ਅਸੀਂ ਉਹਨਾਂ ਨੂੰ ਫੁੱਲ ਰਾਸ਼ਨ ਦੇ ਕੇ ਆਵਾਂਗੇ, ਉਹਨਾਂ ਦੇ ਦਸ ਪੰਦਰਾਂ ਦਿਨ ਲੰਘਣ, ਉਹਦੇ ਨੂੰ ਕੋਈ ਹੋਰ ਵੀ ਪਹੁੰਚ।
ਬਿਲਕੁਲ ਬਿਲਕੁਲ ਲੰਘਣ, ਕਿਉਂਕਿ ਹਾਂ ਉਹ ਰਸ਼ ਕਿੰਨਾ ਕੁ ਟਾਈਮ ਕੱਢਦਾ, ਹੁਣ ਆਪਾਂ ਨੂੰ ਵੀ ਪਤਾ ਹੈ ਜਦੋਂ ਅਚਾਰ ਹੈ ਜੇ ਉਹ ਗੰਢ ਖੁੱਲ ਗਈ ਤਾਂ ਉਹਨੇ ਕਿੰਨਾ ਕੁ ਟਾਈਮ ਕੱਢਣਾ। ਸੋ ਤੁਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੋ ਔਰ ਬਿਲਕੁਲ ਤੁਹਾਨੂੰ ਦੇਖ ਕੇ ਬਹੁਤ ਮਨ ਖੁਸ਼ ਹੋਇਆ ਕਿ ਸਾਡੇ ਇਲਾਕੇ ਦੇ ਜਿਹੜੇ ਨੌਜਵਾਨ ਹੈ ਗਰਾਊਂਡ ਲੈਵਲ ਤੇ ਕੰਮ ਕਰ ਰਹੇ। ਅੱਜ ਮੈਂ ਤੁਹਾਨੂੰ ਜਦੋਂ ਦੇਖਿਆ, ਮੈਂ ਕਿਹਾ ਵੀ ਇਹ ਜਿਹੜਾ ਸੁਨੇਹਾ ਹੈ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ। ਹੋਰ ਕੁਝ ਕਹਿਣਾ ਚਾਹੁੰਦੇ ਹੋ, ਕੋਈ ਅਪੀਲ ਕਰਨੀ ਚਾਹੁੰਦੇ ਹੋ ਸਾਡੇ ਦਰਸ਼ਕਾਂ ਵਾਸਤੇ?
ਬਾਈ ਇਹੀ ਕਹੂੰਗਾ ਮੈਂ ਵੀ ਮੰਨ ਕੇ ਚੱਲੋ ਵੀ ਜਿਹੜੇ ਰਾਸ਼ਨ ਦਾ ਰੌਲਾ ਜ਼ਿਆਦਾ ਵੀਡੀਓ ਬਾਈ ਨੇ ਦੱਸਿਆ ਆ ਰਿਹਾ, ਯਾਰ ਤੁਸੀਂ ਇੱਕ ਵਾਰ ਦੇਖੋ, ਮੰਨ ਕੇ ਚੱਲੋ ਵੀ ਆਪਣੇ ਥੋੜਾ ਜਿਹਾ ਨੁਕਸਾਨ ਹੋ ਜਾਂਦਾ, ਫਸਲ ਘੱਟ ਨਿਕਲਦੀ, ਕਿੰਨਾ ਲਾਸ ਹੋ ਜਾਂਦਾ।
ਹੂੰ ਕਿੰਨਾ ਲਾਸ?
ਲਾਸ ਤਾਂ ਉਹਨਾਂ ਦਾ ਹੋਇਆ ਹੀ ਆ, ਇਹਦਾ ਦਿਖਦਾ ਹੀ ਆਪਾਂ ਨੂੰ। ਤੇ ਕਈਆਂ ਦੇ ਹੁਣ ਜਿਹੜੇ ਤਾਂ ਬਿਲਕੁਲ ਡੁੱਬ ਗਏ ਘਰ, ਉਹ ਤਾਂ ਦਿਖ ਰਹੇ ਆਪਾਂ ਨੂੰ।
ਹੂੰ ਹੂੰ
ਜਿਹੜੇ ਘਰਾਂ ਦੇ ਨਾਲ ਪਾਣੀ ਲੱਗਿਆ, ਉਹਨਾਂ ਘਰ ਟੁੱਟ ਰਹੇ ਆ, ਤਰੇੜਾਂ ਆ ਗਈਆਂ, ਉਹ ਕਿਸੇ ਨੂੰ ਦਿਖ ਨਹੀਂ, ਉਹ ਦੇਖ ਨਹੀਂ ਰਹੇ ਕਿਸੇ ਨੂੰ।
ਤਰੇੜਾਂ, ਉਹ ਵੀ ਉਹ ਵੀ ਬਹੁਤ ਵੱਡਾ ਨੁਕਸਾਨ ਹੈ। ਹੂੰ
ਉਹ ਆਏ ਆ ਵੀ ਚਲੇ ਬੈਠੇ ਤਾਂ ਸੇਫ ਆ, ਉਹਨਾਂ ਨੂੰ ਬਾਅਦ ਚ ਉਹਨਾਂ ਨੂੰ ਵੀ ਜ਼ਰੂਰਤ।
ਹੂੰ ਉਹਨਾਂ ਲਈ ਵੀ ਬਿਲਕੁਲ।
ਹੁਣ ਜਿਵੇਂ ਕਈ ਪਿੰਡ ਆਪਣੇ ਮੈਂ ਦਲਜੀਤ ਦੋਸਾਂਝ ਆ, ਜਿਵੇਂ ਹੋਰ ਮੰਨ ਕੇ ਚਲੋ ਜਿੰਨੇ ਵੀ ਹੀਰੋ ਆ ਜਾਂ ਫਿਲਮ ਵਾਲੇ ਜਾਂ ਸਿੰਗਰ ਆ ਜਾਂ ਐਨਜੀਓਜ਼ ਆ, ਸਾਰੇ ਸੇਵਾ ਕਰਨਗੇ। ਜ਼ਿਆਦਾਤਰ ਉੱਥੇ ਜਾਣਾ ਵੀ ਜਿੱਥੇ ਪਤਾ ਵੀ ਪਾਣੀ ਪੂਰਾ ਘਰਾਂ ਦੇ ਉੱਪਰ ਦੀ ਲੰਘ ਗਿਆ ਸੀ। ਇੱਧਰ ਵੀ ਥੋੜਾ ਜਿਹਾ ਫੋਕਸ ਕਰਨ ਵੀ ਜਿਹੜੇ ਪਿੰਡ ਦੇ ਵਿੱਚ ਘਰਾਂ ਦੀਆਂ ਛੱਤਾਂ ਪਾਟੀਆਂ, ਘਰ ਟੁੱਟੇ ਆ, ਇੱਧਰ ਜ਼ਰੂਰੀ ਆ।
ਹਾਂ। ਜੀ ਜੀ ਬਿਲਕੁਲ।
ਇਹ ਚੀਜ਼ ਬੈਕ ਤੇ ਰਹਿ ਜਾਣੀ ਨਹੀਂ। ਬਿਲਕੁਲ।
ਸੋ ਅਸੀਂ ਤੁਹਾਡੇ ਨਾਲ ਵੀ ਤਾਲਮੇਲ ਨਾਲ ਰਵਾਂਗੇ ਅਹ, ਜਦੋਂ ਤੁਹਾਡੀਆਂ ਵੀ ਵੀਡੀਓਜ਼ ਪਹੁੰਚਦੀਆਂ ਸਾਡੇ ਤੱਕ। ਸੋ ਦਰਸ਼ਕੋ, ਜੁੜੇ ਰਹਿਣਾ Real Fact News ਦੇ ਨਾਲ ਤੇ ਨਾਲ ਹੀ ਸਾਡੇ ਵੀਰ ਸੁਰਿੰਦਰ ਮਾਨ, ਇਹਨਾਂ ਦਾ ਵੀ ਪੇਜ ਚੈਨਲ ਹੈ, ਉਹਦੇ ਨਾਲ ਵੀ ਤੁਸੀਂ ਜੁੜ ਸਕਦੇ ਹੋ, ਫੋਲੋ ਕਰੋ। ਅਹ, ਉੱਥੋਂ ਦੀ ਜਿਹੜੀ ਗਰਾਊਂਡ ਲੈਵਲ ਦੀ ਜਾਣਕਾਰੀ ਇਹ ਵੀ ਅਹ, ਬਹੁਤ ਵਧੀਆ ਢੰਗ ਦੇ ਨਾਲ ਕਵਰੇਜ ਕਰਦੇ ਆ। ਸੋ ਸਾਰੇ ਵੀਰਾਂ ਨੂੰ ਅਹ, ਧੰਨਵਾਦ ਤੁਹਾਡਾ। ਅ, ਸਾਡਾ ਫਰਜ਼ ਬਣਦਾ ਅਹ, ਕਿਉਂਕਿ ਤੁਸੀਂ ਆਪਣੀ ਜਿਹੜੀ ਸੇਵਾ ਕਰਨ ਜਾ ਰਹੇ ਹੋ ਔਰ ਪ੍ਰਮਾਤਮਾ ਪੰਜਾਬ ਨੂੰ ਜਲਦੀ ਫੇਰ ਪੈਰਾਂ ਸਿਰ ਕਰੇ। ਅੱਛਾ ਕਰ ਦੋ।
ਓਕੇ ਜੀ।
ਓਕੇ ਵੀਰੇ, ਉਰੇ ਕਰ, ਸ਼ਾਟ ਲੈ ਲਾ। ਸੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ। ਅ, ਧੂਰਕੋਟ ਰਣਸੀਂਹ ਦੇ ਇਹ ਨੌਜਵਾਨ ਅ, ਜਿਹੜਾ ਪਸ਼ੂਆਂ ਲਈ ਹਰਾ ਚਾਰਾ, ਅ, ਹਰਾ ਮਾਫ ਕਰਨਾ ਅਚਾਰ ਤੇ ਅ, ਤੂੜੀ, ਪਸ਼ੂਆਂ ਦਾ ਰਾਸ਼ਨ ਲੈ ਕੇ ਜਿਹੜਾ ਜਾ ਰਹੇ ਆ। ਔਰ ਗੁਰਭੇਜ ਸਿੰਘ, ਬਾਈ ਸੁਰਿੰਦਰ ਤੇ ਬਾਈ ਤਾਂਬਾ, ਸੋ ਜਿੰਨੇ ਕਦੇ ਮੈਂ ਨਾਮ ਜਾਣਦਾ, ਬਾਕੀ ਸਾਰੇ ਹੀ ਬਾਈ ਅ, ਸਤਿਕਾਰਯੋਗ ਹੈ, ਕਿਉਂਕਿ ਆਪਣੇ ਲਈ ਸਮਾਂ ਹਰੇਕ ਕੱਢ ਲੈਂਦਾ ਹੈ, ਦੂਸਰਿਆਂ ਲਈ ਖੜਨਾ ਬਹੁਤ ਵੱਡੀ ਗੱਲ ਹੁੰਦੀ ਹੈ ਔਰ ਇਹ ਜਜ਼ਬਾ ਹੈ ਪਿੰਡ ਧੂਰਕੋਟ ਰਣਸੀਂਹ ਦੇ ਨੌਜਵਾਨਾਂ ਦਾ। ਸੋ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਕਿ ਜਿਹੜਾ ਹੋਰ ਵੀ ਜਿਹੜੇ ਨੌਜਵਾਨ ਹੈ ਉਹ ਅੱਗੇ ਆਉਣ। ਇਹ ਬਾਈ ਤਾਂਬਾ ਧੂਰਕੋਟ ਕਬੱਡੀ ਖਿਡਾਰੀ ਵੀ ਰਿਹਾ ਹੈ ਔਰ ਸਮਾਜ ਸੇਵਾ ਦੇ ਵਿੱਚ ਵੀ ਅੱਗੇ ਹੋ ਕੇ ਅਹ, ਜਿਹੜਾ ਇਹ ਆਪਣਾ ਹਿੱਸਾ ਪਾਉਂਦਾ ਹੈ। ਇਹ ਸਾਡੇ ਵੀਰ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ, ਜਿਹੜੇ ਹੜ੍ਹ ਪੀੜਤਾਂ ਲਈ ਰਾਸ਼ਨ ਲੈ ਕੇ ਜਾ ਰਹੇ ਆ। ਸੋ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਜੀ ਵੀਡੀਓ ਨੂੰ। ਇਹ ਫਿਰੋਜ਼ਪੁਰ ਹਲਕੇ ਦੇ ਅਹ, ਪਿੰਡ ਦੇ ਵਿੱਚ ਜਾ ਰਹੇ ਆ ਔਰ ਕਮੈਂਟਾਂ ਦੇ ਵਿੱਚ ਤੁਸੀਂ ਵੀ ਜਿਹੜੀ ਰਾਏ ਜ਼ਰੂਰ ਦੇਣੀ ਹੈ, ਕਿੱਥੇ ਕਿੱਥੇ ਜਿਹੜੀ ਲੋੜ ਹੈ, ਤਾਂ ਕਿ ਅਸੀਂ ਉਹ ਜਿਹੜੀ ਜਿਹੜੇ ਸੇਵਾ ਕਰਨ ਵਾਲੇ ਵੀਰ ਹੈ ਉਹਨਾਂ ਤੱਕ ਪਹੁੰਚਾ ਸਕੀਏ। ਤੁਹਾਡੀ ਟਿੱਪਣੀ, ਅਹ, ਤੁਹਾਡਾ ਸ਼ੇਅਰ ਹੈ ਜਿਹੜਾ ਉਹ ਕਿਸੇ ਲਈ ਮਦਦਗਾਰ ਹੋ ਸਕਦਾ ਹੈ।